ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਉਣ ਲੱਗੇ ਹਾਂ ਜੀ ਪਕੌੜੀਆਂ। ਆਪਾਂ ਦੋ ਤਰੀਕੇ ਦੀਆਂ ਪਕੌੜੀਆਂ ਬਣਾ ਕੇ ਤਿਆਰ ਕਰਾਂਗੇ, ਇੱਕ ਮੋਟੀਆਂ ਤੇ ਇੱਕ ਬਰੀਕ, ਜਿਹਦੇ ਲਈ ਆਪਾਂ ਨੇ ਇੱਕ ਕੌਲਾ ਬੇਸਣ ਦਾ ਲਿਆ, ਕਾਲੀ ਮਿਰਚ ਲਈ ਆ, ਹਲਦੀ ਲਈ ਆ, ਨੂਣ ਤੇ ਉਬਲੇ ਹੋਏ ਆਲੂ ਤਿੰਨ ਲਏ ਨੇ। ਤੇ ਹੁਣ ਆਪਾਂ ਮਸਾਲਾ ਬਣਾ ਕੇ ਤਿਆਰ ਕਰਦੇ ਹਾਂ। ਬੇਸਣ ਦੇ ਵਿੱਚ ਪਾ ਲਵਾਂਗੇ ਨੂਣ, ਹਲਦੀ ਤੇ ਕਾਲੀ ਮਿਰਚ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੇ ਆਹ ਆਲੂ ਸੀਗੇ ਮੈਸ਼ ਕੀਤੇ ਹੋਏ, ਇਹਨੂੰ ਬੇਸਣ 'ਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਆਟੇ ਦੀ ਤਰ੍ਹਾਂ ਡੋ ਜਿਹਾ ਬਣਾ ਲੈਣਾ। ਪਹਿਲਾਂ ਬੇਸਣ 'ਚ ਆਲੂ ਮਿਕਸ ਕਰ ਲਾਂਗੇ, ਉਸ ਤੋਂ ਬਾਅਦ ਪਾਣੀ ਲਾ ਕੇ ਆਪਾਂ ਆਟਾ ਗੁੰਨ ਲਾਂਗੇ। ਆਲੂਆਂ ਨੂੰ ਇੱਦਾਂ ਪਹਿਲਾਂ ਬੇਸਣ 'ਚ ਮਿਕਸ ਕਰ ਲੈਣਾ। ਹੁਣ ਆਪਾਂ ਪਾਣੀ ਦੇ ਨਾਲ ਆਟੇ ਦੀ ਤਰ੍ਹਾਂ ਗੁੰਨ ਲਵਾਂਗੇ। ਆਟਾ ਗੁੰਨ ਕੇ ਆਪਾਂ ਤਿਆਰ ਕਰ ਲਿਆ ਤੇ ਹੁਣ ਇੱਦਾਂ ਦੇ ਭਾਂਡੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਤੇਲ ਲਾ ਲਿਆ ਤੇ ਇਹਨੂੰ ਵਿੱਚ ਪਾ ਕੇ ਰੱਖ ਦੇਵਾਂਗੇ। 1 ਮਿੰਟ ਆਪਾਂ ਇਹਨੂੰ ਇੱਦਾਂ ਰੱਖ ਦੇਵਾਂਗੇ ਤੇ ਫਿਰ ਆਪਾਂ ਪਕੌੜੀਆਂ ਬਣਾ ਕੇ ਤਿਆਰ ਕਰਾਂਗੇ। ਪਕੌੜੀਆਂ ਬਣਾਉਣ ਦੇ ਲਈ ਤੇਲ ਆਪਾਂ ਰੱਖ ਲਿਆ ਸੀ ਇੱਧਰ ਤੇ ਹੁਣ ਆਪਾਂ ਆਹ ਮਸ਼ੀਨ ਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਤੇਲ ਲਾ ਲੈਣਾ ਤੇ ਫਿਰ ਜਿਹੜਾ ਬੇਸਣ ਆਪਾਂ ਉਹ ਪਾਵਾਂਗੇ ਇਹਦੇ 'ਚ। ਹੁਣ ਆਪਾਂ ਪਕੌੜੀਆਂ ਬਣਾ ਕੇ ਤਿਆਰ ਕਰਦੇ ਹਾਂ। ਇਹ ਸੇਮ ਮਸ਼ੀਨ ਨਾਲ ਆਪਾਂ ਬਿਸਕੁਟ ਵੀ ਬਣਾ ਕੇ ਤਿਆਰ ਕੀਤੇ ਸੀਗੇ ਤੇ ਇਹਦੇ ਨਾਲ ਪਕੌੜੀਆਂ ਵੀ ਬਣ ਜਾਣਗੀਆਂ। ਜਦੋਂ ਹੁਣ ਉੱਪਰ ਤੋਂ ਬੁਲਬੁਲੇ ਆਉਣੇ ਬੰਦ ਹੋ ਜਾਣਗੇ, ਉਦੋਂ ਫਿਰ ਆਪਾਂ ਇਹਨੂੰ ਪਲਟ ਦੇਵਾਂਗੇ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਪਲਟ ਕੇ ਦੂਸਰੇ ਪਾਸੇ ਤੋਂ ਵੀ ਸੇਕ ਲਵਾ ਲੈਣਾ। ਐਨ ਚੰਗੀ ਤਰ੍ਹਾਂ ਕ੍ਰਿਸਪੀ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਸ ਤਰੀਕੇ ਨਾਲ ਆਪਣੀਆਂ ਪਕੌੜੀਆਂ ਬਣ ਕੇ ਤਿਆਰ ਨੇ ਤੇ ਹੁਣ ਆਪਾਂ ਇੱਦਾਂ ਹੀ ਸਾਰੀਆਂ ਪਕੌੜੀਆਂ ਬਣਾ ਲਵਾਂਗੇ। ਮੋਟੀਆਂ ਪਕੌੜੀਆਂ ਬਣ ਕੇ ਆਪਣੀਆਂ ਤਿਆਰ ਨੇ, ਆਪਾਂ ਸਾਰੀਆਂ ਇੱਧਰ ਰੱਖ ਲਈਆਂ। ਤੇ ਹੁਣ ਆਪਾਂ ਸੇਮ ਮਸ਼ੀਨ ਦੇ ਨਾਲ ਬਰੀਕ ਪਕੌੜੀਆਂ ਵੀ ਬਣਾਵਾਂਗੇ, ਸਿਰਫ ਆਹ ਜਾਲੀ ਚੇਂਜ ਕਰਨੀ ਆ। ਹੁਣ ਆਪਾਂ ਬਰੀਕ ਵਾਲੀ ਲਾ ਕੇ ਤੇ ਬਰੀਕ ਪਕੌੜੀਆਂ ਬਣਾਵਾਂਗੇ। ਹੁਣ ਆਪਾਂ ਸੇਮ ਤਰੀਕੇ ਨਾਲ ਬਰੀਕ ਪਕੌੜੀਆਂ ਵੀ ਬਣਾ ਲਵਾਂਗੇ।
ਇਹ ਪਕੌੜੀਆਂ ਆਪਾਂ ਬਦਾਣੇ ਨਾਲ ਖਾ ਸਕਦੇ ਹਾਂ। ਇਸ ਤਰੀਕੇ ਨਾਲ ਆਪਣੀ ਸਾਰੀਆਂ ਪਕੌੜੀਆਂ ਬਣ ਕੇ ਤਿਆਰ ਨੇ। ਤੁਸੀਂ ਵੀ ਇੱਕ ਵਾਰੀ ਬਣਾ ਕੇ ਤੇ ਜ਼ਰੂਰ ਟਰਾਈ ਕਰਕੇ ਦੇਖਿਓ। ਆਲੂ ਪਾ ਕੇ ਜਿਹੜੀਆਂ ਪਕੌੜੀਆਂ ਬਹੁਤ ਕ੍ਰਿਸਪੀ ਬਣਦੀਆਂ ਨੇ। ਇੱਧਰ ਆਪਾਂ ਮੋਟੀਆਂ ਪਕੌੜੀਆਂ ਬਣਾਈਆਂ ਤੇ ਨਾਲ ਇੱਧਰ ਆਪਾਂ ਬਰੀਕ ਪਕੌੜੀਆਂ ਵੀ ਬਣਾਈਆਂ ਨੇ। ਓਕੇ ਜੀ, ਠੀਕ ਆ, ਬਾਏ, thank you.